ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਤੇ ਸ਼ਰਧਾ, ਗੁਰੂ ਪ੍ਰੇਮ ਇੰਨੀ ਵੱਡੀ ਦਾਤ ਹੈ ਕਿ ਵੱਡੇ ਵੱਡੇ ਜੋਤਸ਼ੀ ਵੀ ਹੱਥ ਖੜੇ ਕਰ ਦਿੰਦੇ ਹਨ, ਜਿਹੜੇ ਇਹ ਕਹਿੰਦੇ ਹਨ ਕਿ ਅਸੀਂ ਵੇਖ ਕੇ ਦੱਸ ਸਕਦੇ ਹਾਂ ਕਿ ਇਹ ਤੇਰੇ ਕਰਮਾਂ ਵਿੱਚ ਹੈ, ਤੇਰੇ ਨਾਲ ਇਸ ਤਰ੍ਹਾਂ ਹੋਣਾ ਹੈ। ਪਰ ਪ੍ਰੇਮ ਕਰਨ ਵਾਲਿਆਂ ਦੀਆਂ, ਸ਼ਰਧਾ ਵਾਲੇ ਦੀਆਂ ਜਦੋਂ ਲਕੀਰਾਂ ਬਦਲਦੀਆਂ ਹਨ ਤਾਂ ਜੋਤਸ਼ੀ ਵੀ ਹੈਰਾਨ ਰਹਿ ਜਾਂਦੇ ਹਨ, ਹੱਥ ਖੜੇ ਕਰ ਦਿੰਦੇ ਹਨ। ਜਿੱਥੇ ਕੋਈ ਗੁਰੂ ਨਾਲ ਪ੍ਰੇਮ ਕਰਨ ਵਾਲਾ ਹੋਵੇ, ਉੱਥੇ ਸਾਡਾ ਦੱਸਿਆ ਵੀ ਗਲਤ ਹੋ ਜਾਂਦਾ ਹੈ। ਡਾਕਟਰ ਵੀ ਹੱਥ ਖੜੇ ਕਰ ਦਿੰਦੇ ਹਨ ਕਿ ਅਸੀਂ ਆਖਿਆ ਸੀ ਇਸ ਨੇ ਬਚਣਾ ਨਹੀਂ, ਇਸ ਨੇ ਸ਼ਰਧਾ ਨਾਲ ਕਿਸ ਨੂੰ ਮਨਾਇਆ ਹੈ ਕਿ ਬਿਮਾਰੀ ਹੀ ਨਹੀਂ ਰਹੀ। ਬਾਣੀ ਨਾਲ ਅਤੇ ਗੁਰੂ ਨਾਲ ਪ੍ਰੇਮ ਇੰਨੀ ਵੱਡੀ ਦਾਤ ਹੈ, ਐਸਾ ਪ੍ਰੇਮ ਜਿਹੜਾ ਡਾਕਟਰਾਂ ਨੂੰ ਵੀ ਹੈਰਾਨ ਕਰ ਦੇਵੇ, ਜੋਤਸ਼ੀਆਂ ਨੂੰ ਵੀ ਹੈਰਾਨ ਕਰ ਦੇਵੇ। ਸ਼ਰਧਾ ਇੱਕ ਐਸੀ ਨਿਸ਼ਾਨੀ ਹੈ ਜਿਸ ਦੀ ਆਪਣੇ ਪਰਮਾਤਮਾ ਉੱਤੇ ਸ਼ਰਧਾ ਹੋਵੇ, ਉਹ ਆਪਣੇ ਪਿਆਰੇ ਦੇ ਵਿਰਾਗ ਵਿੱਚ ਰਹਿੰਦਾ ਹੈ। ਇਹ ਵਿਰਾਗ ਵੀ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੈ ਵਿਛੋੜੇ ਦਾ ਵਿਰਾਗ ਅਤੇ ਇੱਕ ਹੈ ਸ਼ੁਕਰਾਨੇ ਦਾ ਵਿਰਾਗ। ਇਹ ਦੋਵੇਂ ਸਾਡੀ ਜ਼ਿੰਦਗੀ ਵਿੱਚ ਵੀ ਹੋਣ। ਜੇ ਅੰਮ੍ਰਿਤ ਵੇਲਾ ਟੁੱਟ ਗਿਆ, ਅੰਦਰ ਵਿਰਾਗ ਹੋਵੇ ਕਿ ਅੱਜ ਵਿਛੋੜਾ ਹੋ ਗਿਆ ਹੈ, ਅਤੇ ਜੇਕਰ ਦੋ ਤਿੰਨ ਵਜੇ ਅੰਮ੍ਰਿਤ ਵੇਲੇ ਜਾਗ ਗਏ ਹੋ ਤਾਂ ਸ਼ੁਕਰਾਨੇ ਦਾ ਵਿਰਾਗ ਹੋਵੇ ਕਿ ਮੈਨੂੰ ਗਰੀਬ ਨੂੰ ਸੁੱਤੇ ਨੂੰ ਜਗਾ ਦਿੱਤਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਤੁਹਾਨੂੰ ਦੋਵੇਂ ਵਿਰਾਗ ਮਿਲਣਗੇ। ਜੇ ਚੌਥੇ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਜੀ ਨੇ ਚੰਦੋਏ ਥੱਲੇ ਤਖਤ ਤੇ ਬਿਠਾ ਦਿੱਤਾ, ਦੁਨੀਆ ਨਮਸਕਾਰਾਂ ਕਰਦੀ ਹੈ, ਕਿੱਡਾ ਵਿਰਾਗ ਆ ਗਿਆ ਸ਼ੁਕਰਾਨੇ ਦਾ। ਕੀ ਕਹਿੰਦੇ ਹਨ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਭਾਵ ਮੈਂ ਤੇ ਕੀੜਾ ਸਾਂ, ਤੁਸਾਂ ਮੈਨੂੰ ਥਾਪ ਦਿੱਤਾ ਹੈ। ਗੁਰੂ ਦੇ ਸਿੱਖ ਨੂੰ ਸ਼ੁਕਰਾਨੇ ਵਿੱਚ ਵੀ ਵਿਰਾਗ ਆ ਜਾਂਦਾ ਹੈ। ਜੇ ਕੋਈ ਪ੍ਰਾਪਤੀ ਨਹੀਂ ਹੋਈ, ਵਿਛੋੜੇ ਦੇ ਵਿਰਾਗ ਵਿੱਚ ਮਨ ਕਹੇ ਕਿ ਮੇਰੀ ਕਦੋਂ ਵਾਰੀ ਆਵੇਗੀ। ਜੇਕਰ ਕੁਝ ਮਿਲ ਗਿਆ ਤਾਂ ਸ਼ੁਕਰਾਨੇ ਦਾ ਵਿਰਾਗ ਆਵੇ ਕਿ ਮੈਂ ਤੇਰੀਆਂ ਦੇਣੀਆਂ ਕਿਵੇਂ ਦੇਵਾਂ। ਜਿਸ ਦੇ ਅੰਦਰ ਸ਼ੁਕਰਾਨੇ ਦਾ ਵਿਰਾਗ ਹੋਵੇ, ਉਸ ਦੀ ਹਉਮੈ ਕਦੀ ਜਨਮ ਨਹੀਂ ਲੈਂਦੀ। ਭਗਤ ਧੰਨਾ ਜੀ ਨੇ ਵੀ ਇੱਕ ਪੱਥਰ ਨੂੰ ਠਾਕੁਰ ਸਮਝ ਕੇ ਕੈਸਾ ਵਿਰਾਗ ਕੀਤਾ ਅਤੇ ਕੀ ਆਖਿਆ? ਹਉ ਵੀ ਮੂੰਹ ਨਾ ਜਠਾਲਸਾ, ਤੂੰ ਰੂਠਾ ਮੈਂ ਕਿਉ ਨਾ ਸੁਖਾਵੈ, ਰੋਟੀ ਖਾਏ ਸ਼ਾਹੇ ਮੂੰਹ ਲਾਵੇ, ਭੋਲਾ ਭਾਉ ਗੋਬਿੰਦ ਮਿਲਾਵੇ। ਇਸੇ ਤਰ੍ਹਾਂ ਜਦੋਂ ਨਾਮਦੇਵ ਜੀ ਨੇ ਵਿਛੋੜੇ ਦਾ ਵਿਰਾਗ ਕੀਤਾ ਤਾਂ ਉਹਨਾਂ ਨੇ ਕਿਹਾ, ਦੂਧ ਕਟੋੜੈ ਗੜਵੈ ਪਾਣੀ, ਕਪਲ ਗਾਏ ਨਾਮੈ ਦੋਹੇ ਆਨੀ, ਦੂਧ ਪੀਓ ਗੋਬਿੰਦ ਰਾਏ, ਦੂਧ ਪੀਓ ਮੇਰੇ ਮਨ ਪਤੀਆਏ, ਨਹੀਂ ਤਾਂ ਕਰ ਕੋ ਬਾਪ ਰਿਸਾਏ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਲਾਮੇ ਹਰ ਆਗੈ ਤਰੀ, ਏਕ ਭਗਤ ਮੇਰੇ ਹਿਰਦੈ ਬਸੈ, ਨਾਮੈ ਦੇਖ ਨਾਰਾਇਣ ਹਸੈ।
ਦੂਧ ਪਿਆਏ ਭਗਤ ਕਰ ਗਿਆ, ਨਾਮੈ ਹਰ ਕਾ ਦਰਸ਼ਨ ਭਇਆ। ਭਾਈ ਨੰਦ ਲਾਲ ਜੀ ਨੇ ਵੀ ਹੱਦ ਹੀ ਕਰ ਦਿੱਤੀ, ਐਡਾ ਵਿਰਾਗ। ਕਹਿਣ ਲੱਗੇ, ਬੁੱਢਾ ਹੋਇਆ ਜੋਬਨ ਖੋਇਆ, ਬੈਠ ਉਮਰ ਦੇ ਮੰਦਰ। ਸਰੀਰ ਨੂੰ ਉਮਰ ਦਾ ਮੰਦਰ ਕਿਹਾ ਹੈ। ਕਹਿੰਦੇ ਹਨ ਉਮਰ ਦੇ ਮੰਦਰ ਵਿੱਚ ਮੈਂ ਬੁੱਢਾ ਹੋ ਗਿਆ ਹਾਂ। ਅੱਛੀ ਰਹੀ ਸੋਈ ਗੁਰ ਮੇਰੇ, ਜਿਹੜੀ ਬੀਤੀ ਚਰਨਾਂ ਅੰਦਰ, ਬਾਕੀ ਤਾਂ ਕਾਲੀਆਂ ਰਾਤਾਂ ਹਨ। ਜਿਹੜਾ ਸਮਾਂ ਸੰਗਤ ਵਿੱਚ ਬਿਤਾਓਗੇ ਉਹੀ ਦਰਗਾਹੀ ਅਤੇ ਬਾਕੀ ਕਾਲੀਆਂ ਰਾਤਾਂ। ਜਿਹੜਾ ਸਮਾਂ ਟੀਵੀ ਅੱਗੇ ਬਿਤਾਓਗੇ ਉਹ ਕਾਲੀਆਂ ਰਾਤਾਂ। ਜਿੱਥੇ ਰੱਬ ਨਹੀਂ ਕੋਈ ਹੋਰ ਚੇਤੇ ਆਵੇ, ਸਭ ਕਾਲੀਆਂ ਰਾਤਾਂ ਹਨ। ਇਹ ਵੀ ਭਾਈ ਨੰਦ ਲਾਲ ਜੀ ਦੀਆਂ ਹੀ ਪੰਕਤੀਆਂ ਹਨ। ਜਵਾਨੀ ਗਈ ਬੁਢੇਪਾ ਆਇਆ, ਉਮਰਾਂ ਲੱਗੀ ਕਿਨਾਰੇ, ਜਿਹੜੇ ਬੀਤੇ ਨਾਲ ਤੁਹਾਡੇ ਸੋਈ ਭਲੇ ਦਿਹਾੜੇ। ਸਾਡੀ ਅੱਜ ਦੀ ਸਾਖੀ ਭਾਈ ਸੈਦਾ ਜੀ, ਉਸਨੂੰ ਵੀ ਵਿਰਾਗ ਆਇਆ। ਸਾਡੇ ਵਾਂਗ ਹੀ ਕਿਰਤੀ ਸੀ, ਕਿਰਤ ਕਰਦਾ ਸੀ ਬੇੜੀ ਚਲਾਉਂਦੀ। ਪਹਿਲੇ ਬੜੀ ਪਕੜ ਸੀ ਮਾਇਆ ਦੀ, ਬਖਸ਼ਿਸ਼ਾਂ ਦੀ ਸੰਗਤ ਬੇੜੀ 'ਚ ਹੋਈ ਅਤੇ ਉਸ ਦੀ ਪਕੜ ਨਿਕਲ ਗਈ। ਕੋਈ ਪਕੜ ਨਹੀਂ ਅੰਦਰ ਹੁਣ ਮਾਇਆ ਦੀ। ਕੋਈ ਪੈਸੇ ਦੇ ਗਿਆ ਤਾਂ ਵੀ ਠੀਕ, ਨਹੀਂ ਦੇ ਗਿਆ ਤਾਂ ਵੀ ਕੋਈ ਨਹੀਂ। ਵਿਰਾਗ ਆ ਗਿਆ ਕਿ ਮੇਰੇ ਬੇੜੇ ਵਿੱਚ ਸਤਿਗੁਰੂ ਜੀ ਕਦੋਂ ਬੈਠਣਗੇ। ਦਿਨ ਰਾਤ ਵੈਰਾਗ ਵਿੱਚ। ਵੈਰਾਗ ਨੇ ਐਸੀ ਖਿੱਚ ਪਾਈ ਕਿ ਸਤਿਗੁਰੂ ਜੀ ਨੂੰ ਵੀ ਪਹੁੰਚਣਾ ਪਿਆ ਬੇੜੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਸੈਦਾ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਛਿਆਨਵੇਂ ਵਿੱਚ ਬਿਭੌਰ ਸਾਹਿਬ ਦਾ ਰਾਜਾ ਰਤਨ ਰਾਏ ਅਤੇ ਰਾਣੀ ਗੁਰੂ ਜੀ ਦੇ ਸੇਵਕ ਸਨ। ਗੁਰੂ ਜੀ ਦੇ ਕਹਿਣ ਤੇ ਹੀ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੀ ਧੀ ਸ਼ਮਾ ਰਾਣੀ ਬਿਭੌਰ ਰਿਆਸਤ ਦੇ ਰਾਜੇ ਰਤਨ ਰਾਏ ਨਾਲ ਵਿਆਹੀ ਹੋਈ ਸੀ। ਬਿਭੌਰ ਦੇ ਰਾਜਾ ਵੱਲੋਂ ਗੁਰੂ ਜੀ ਨੂੰ ਵਾਰ-ਵਾਰ ਬਿਭੌਰ ਸਾਹਿਬ ਆਉਣ ਲਈ ਬੇਨਤੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਗੁਰੂ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਸੋਲਾਂ ਸੌ ਛਿਆਨਵੇਂ ਵਿੱਚ ਬਿਭੌਰ ਸਾਹਿਬ ਲਈ ਨੰਗਲ ਵਿਖੇ ਪਹੁੰਚੇ। ਉਸ ਸਮੇਂ ਨੰਗਲ ਵਿਖੇ ਇੱਕ ਘਾਟ ਸੀ ਜਿੱਥੋਂ ਕਿਸ਼ਤੀ ਰਾਹੀਂ ਬਿਭੌਰ ਸਾਹਿਬ ਨੂੰ ਜਾਣਾ ਪੈਂਦਾ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਘਾਟ ਤੇ ਬੇੜੀ ਦੇ ਰਸਤੇ ਬਿਭੌਰ ਸਾਹਿਬ ਜਾਣਾ ਸੀ, ਜਿਸ ਦੀ ਭਿਣਕ ਸਾਰੇ ਮਲਾਹਾਂ ਨੂੰ ਲੱਗ ਚੁੱਕੀ ਸੀ। ਇਸ ਲਈ ਹਰ ਮਲਾਹ ਨੇ ਆਪਣੀ ਬੇੜੀ ਨੂੰ ਬੜੇ ਹੀ ਖੂਬਸੂਰਤ ਤਰੀਕੇ ਨਾਲ ਸਜਾ ਲਿਆ ਤਾਂ ਕਿ ਗੁਰੂ ਜੀ ਉਸ ਦੀ ਬੇੜੀ ਵਿੱਚ ਬੈਠ ਕੇ ਸਤਲੁਜ ਦਰਿਆ ਪਾਰ ਕਰਨ ਅਤੇ ਮੋਟੀ ਮਾਇਆ ਜਾਂ ਮੋਹਰਾਂ ਦਾ ਕਫਾ ਦੇ ਕੇ ਜਾਣ। ਅਤੇ ਇਸੇ ਹੀ ਘਾਟ ਤੇ ਬੇੜੀ ਚਲਾਉਣ ਵਾਲਾ ਰੁਕਤਦੀਨ ਮਲਾਹ ਵੀ ਸੀ, ਜਿਸ ਨੂੰ ਲੋਕ ਸਾਦਾ ਮਲਾਹ ਆਖਦੇ ਸਨ। ਹਰ ਵੇਲੇ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਰੁਕਤਦੀਨ ਬੜਾ ਹੀ ਗਰੀਬ ਸੀ। ਇਸੇ ਕਾਰਨ ਉਸ ਦੀ ਕਿਸ਼ਤੀ ਵੀ ਕਈ ਥਾਵਾਂ ਤੋਂ ਟੁੱਟੀ ਹੋਈ ਸੀ ਅਤੇ ਗਰੀਬੀ ਕਾਰਨ ਉਹ ਆਪਣੀ ਕਿਸ਼ਤੀ ਨੂੰ ਸ਼ਿੰਗਾਰ ਵੀ ਨਾ ਸਕਿਆ।
ਇਸੇ ਕਾਰਨ ਦੂਜੇ ਮਲਾਹਾਂ ਨੇ ਸੈਦਾ ਮਲਾਹ ਦੀ ਕਿਸ਼ਤੀ ਨੂੰ ਇੱਕ ਸਾਈਡ ਤੇ ਕਰਵਾ ਦਿੱਤਾ। ਜਦੋਂ ਗੁਰੂ ਜੀ ਇਸ ਘਾਟ ਤੇ ਪਹੁੰਚੇ ਤਾਂ ਉਹ ਵਾਰੀ-ਵਾਰੀ ਹਰ ਇੱਕ ਕਿਸ਼ਤੀ ਦੇ ਮਲਾਹ ਕੋਲ ਜਾ ਕੇ ਪੁੱਛਣ ਲੱਗੇ ਕਿ ਇਹ ਕਿਸ਼ਤੀ ਕਿਸ ਦੀ ਹੈ? ਤਾਂ ਹਰੇਕ ਮਲਾਹ ਨੇ ਹੰਕਾਰ ਵਿੱਚ ਆ ਕੇ ਕਿਹਾ, ਇਹ ਮੇਰੀ ਕਿਸ਼ਤੀ ਹੈ। ਸੈਦਾ ਮਲਾਹ ਉਸ ਸਮੇਂ ਨਿਤਾਣਾ ਹੋ ਕੇ ਇੱਕ ਪਾਸੇ ਖੜਾ ਸੀ। ਜਦੋਂ ਗੁਰੂ ਜੀ ਨੇ ਸੈਦੇ ਮਲਾਹ ਦੀ ਕਿਸ਼ਤੀ ਵੱਲ ਉਂਗਲ ਕਰਕੇ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਤਾਂ ਸਾਰੇ ਮਲਾਹ ਹੱਸ ਪਏ। ਪਰ ਸੈਦਾ ਮਲਾਹ ਬੜੀ ਹੀ ਨਿਮਰਤਾ ਨਾਲ ਬੋਲਿਆ, ਸੱਚੇ ਪਾਤਸ਼ਾਹ ਜੀ, ਇਹ ਬੇੜੀ ਆਪ ਦੀ ਹੈ ਅਤੇ ਮੈਂ ਆਪ ਦੇ ਦਰ ਦਾ ਕੂਕਰ ਹਾਂ। ਉਸ ਦੀ ਇਸੇ ਨਿਮਰਤਾ ਨੂੰ ਵੇਖ ਕੇ ਗੁਰੂ ਜੀ ਬੜਾ ਹੀ ਪ੍ਰਸੰਨ ਹੋਏ ਅਤੇ ਉਸ ਦੀ ਕਿਸ਼ਤੀ ਵਿੱਚ ਬੈਠ ਕੇ ਸਤਲੁਜ ਦਰਿਆ ਪਾਰ ਕੀਤਾ। ਪਾਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਸੈਦਾ ਮਲਾਹ ਨੂੰ ਕਿਰਾਇਆ ਦੇਣ ਵਾਸਤੇ ਕਿਹਾ ਤਾਂ ਭਾਈ ਸੈਦਾ ਕਹਿਣ ਲੱਗਾ, ਮੈਂ ਕਿਰਾਇਆ ਨਹੀਂ ਲੈਣਾ। ਗੁਰੂ ਜੀ ਨੇ ਫਰਮਾਇਆ, ਕੁਝ ਮੰਗ ਲੈ ਸਿੱਖਾ। ਤਾਂ ਸੈਦਾ ਮਲਾਹ ਹੱਥ ਜੋੜ ਕੇ ਕਹਿਣ ਲੱਗਾ, ਗੁਰੂ ਜੀ, ਮੈਂ ਇਸ ਨਦੀ ਤੋਂ ਆਪ ਜੀ ਨੂੰ ਪਾਰ ਲੰਘਾਇਆ ਹੈ, ਇਸ ਲਈ ਮੈਂ ਵੀ ਇੱਕ ਮਲਾਹ ਹਾਂ ਅਤੇ ਤੁਸੀਂ ਲੋਕਾਂ ਨੂੰ ਇਸ ਸੰਸਾਰ ਰੂਪੀ ਭਵਸਾਗਰ ਤੋਂ ਪਾਰ ਲੰਘਾਉਂਦੇ ਹੋ, ਇਸ ਲਈ ਤੁਸੀਂ ਵੀ ਇੱਕ ਮਲਾਹ ਹੋ। ਗੁਰੂ ਜੀ ਕਹਿਣ ਲੱਗੇ, ਕੁਝ ਮੰਗ ਲੈ। ਤਾਂ ਸੈਦਾ ਮਲਾਹ ਨੇ ਹੱਥ ਜੋੜ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਜੇ ਤੁਠੇ ਹੋ ਤਾਂ ਮੇਰੀ ਇੱਕ ਬੇਨਤੀ ਕਬੂਲ ਕਰ ਲਵੋ। ਮੈਂ ਤੁਹਾਨੂੰ ਪਾਣੀ ਦਾ ਸਾਗਰ ਪਾਰ ਕਰਵਾਇਆ ਹੈ, ਤੁਸੀਂ ਮੈਨੂੰ ਭਵ ਸਾਗਰ ਤੋਂ ਪਾਰ ਕਰਾ ਦਿਓ। ਕਿੰਨੀ ਤਾਕਤ ਹੈ ਸੱਚੇ ਵਿਰਾਗ ਵਿੱਚ। ਸਤਿਗੁਰੂ ਜੀ ਪ੍ਰਸੰਨਤਾ ਵਿੱਚ ਆ ਗਏ, ਕਹਿਣ ਲੱਗੇ, ਫਿਰ ਤੈਨੂੰ ਇੱਕ ਨੂੰ ਭਵਸਾਗਰ ਤੋਂ ਕੀ ਪਾਰ ਕਰਨਾ ਹੈ? ਭਾਈ ਦਇਆ ਸਿੰਘ, ਗਿਣਤੀ ਕਰ, ਕਿੰਨੇ ਸਿੰਘ ਹਨ? ਦਇਆ ਸਿੰਘ ਜੀ ਨੇ ਗਿਣਤੀ ਕਰਕੇ ਕਿਹਾ, ਇੱਕੀ ਸਿੰਘ। ਸਤਿਗੁਰੂ ਜੀ ਨੇ ਫਰਮਾਇਆ, ਤੂੰ ਮੇਰੇ ਇੱਕੀ ਸਿੰਘਾਂ ਨੂੰ ਪਾਣੀ ਦਾ ਸਾਗਰ ਪਾਰ ਕਰਾਇਆ ਹੈ, ਮੈਂ ਤੇਰੀਆਂ ਇੱਕੀ ਕੁੱਲਾਂ ਨੂੰ ਤਾਰਾਂਗਾ। ਵਿਰਾਗ ਵਿੱਚ ਕਿੰਨੀ ਤਾਕਤ ਹੈ। ਸਾਡੀ ਜ਼ਿੰਦਗੀ ਵਿੱਚ ਵੀ ਇਹ ਵਿਰਾਗ ਜ਼ਰੂਰ ਆਵੇ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ, ਆਪਣੇ ਮਨਾਂ ਤੇ ਵੀ ਝਾਤੀ ਮਾਰਨੀ ਹੈ। ਸਾਡੀ ਜ਼ਿੰਦਗੀ ਵਿੱਚ ਵੀ ਇਹ ਵਿਰਾਗ ਹੈ ਜਾਂ ਨਹੀਂ? ਜੇ ਨਹੀਂ ਆਇਆ ਤਾਂ ਝੋਲੀਆਂ ਅੱਡਣੀਆਂ ਹਨ ਅਤੇ ਜਿਨ੍ਹਾਂ ਨੂੰ ਇਹ ਦਾਤ ਮਿਲੀ ਹੈ ਵਿਰਾਗ ਦੀ, ਉਹ ਵੀ ਹੱਥ ਤੇ ਹੱਥ ਧਰ ਕੇ ਨਾ ਬੈਠਣ। ਨੇਮ ਵਰਤਾ ਕੇ ਇਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ, ਮੇਰਾ ਵਿਰਾਗ ਨਕਲੀ ਨਾ ਰਹੇ, ਕਰਨੀ ਦਾ ਵਿਰਾਗ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।